Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਫਸਲਾਂ ਦੇ ਖਰੀਦ ਪ੍ਰਬੰਧਾਂ ਨੂੰ ਲੈ ਕੇ ਮਾਨ ਸਰਕਾਰ ਦੇ ਵੱਲੋਂ ਖਾਸ ਕਮੇਟੀ ਗਠਨ ਕੀਤੀ ਗਈ ਹੈ। ਇਸ ਕਮੇਟੀ ਦੇ ਵਿੱਚ Punjab ਦੇ ਚਾਰ ਕੈਬਨਿਟ ਮੰਤਰੀਆਂ ਨੂੰ ਸ਼ਾਮਲ ਕੀਤਾ ਗਿਆ। ਖਾਸ ਤੌਰ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇਸ ਕਮੇਟੀ ਦੇ ਪ੍ਰਧਾਨ ਨੇ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ, ਬਰਿੰਦਰ ਗੋਇਲ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਇਸ ਕਮੇਟੀ ਦੇ ਵਿੱਚ ਸ਼ਾਮਲ ਨੇ। ਇਸ ਕਮੇਟੀ ਦੇ ਵੱਲੋਂ ਅੱਜ ਖਾਸ ਤੌਰ ਤੇ ਮੀਟਿੰਗ ਕੀਤੀ ਗਈ ਹੈ। ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਰਾਹੀਂ ਪੱਤਰਕਾਰਾਂ ਨੂੰ ਦੱਸਿਆ ਗਿਆ ਹੈ ਕਿ ਇਹ ਕਮੇਟੀ ਕਿਸ ਤਰ੍ਹਾਂ ਕੰਮ ਕਰੇਗੀ, ਕਿਹੜੇ ਮੰਤਰੀ ਕੋਲ ਕਿਹੜਾ ਵਿਭਾਗ ਹੈ ਤੇ ਕਿਸ ਤਰ੍ਹਾਂ ਕਮੇਟੀ ਹੈ ਜਿਹੜੀ ਖਰੀਦ ਪ੍ਰਬੰਧਾਂ ਨੂੰ ਸੁਚਾਰੂ ਬਣਾਉਣ ਦੇ ਲਈ ਕੰਮ ਕਰੇਗੀ। ਆਓ ਸੁਣ ਲੈਂਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਕੁਝ ਜ਼ਰੂਰੀ ਅੰਸ਼।
ਜਿਹੜਾ Punjab ਹੈ, ਖੇਤੀਬਾੜੀ ਪ੍ਰਧਾਨ ਸੂਬਾ, ਆਪਾਂ ਸਾਰੇ ਹੀ ਇਸ ਨੂੰ ਜਾਣਦੇ ਹਾਂ। ਇਹਦੇ ਲਈ ਜਿਹੜੀਆਂ ਅਸੀਂ ਫਸਲਾਂ ਪੈਦਾ ਕਰਦੇ ਹਾਂ, ਉਹਦੇ ਚੋਂ ਵੱਡਾ ਹਿੱਸਾ ਜਿਹੜਾ ਸੈਂਟਰ ਵਿੱਚ ਪੂਲ ਜਾਂਦਾ ਹੈ। ਉਹਦੇ ਵਿੱਚ ਐਫ ਸੀ ਆਈ ਸਾਥੋਂ ਖਰੀਦ ਕੇ ਲਿਜਾਂਦੀ ਹੈ, ਸਾਡੀਆਂ ਏਜੰਸੀਆਂ ਵੀ ਉਹਨੂੰ ਖਰੀਦ ਕੇ ਦਿੰਦੀਆਂ। ਉਹਦੇ ਲਈ ਜਿਹੜੀਆਂ ਫਸਲਾਂ ਅਸੀਂ ਬੀਜਦੇ ਹਾਂ, ਉਹ ਕੁਛ ਉਧਰਲੇ ਪਾਸੋਂ ਵੀ ਉਹ ਕਿਹੜੀਆਂ-ਕਿਹੜੀਆਂ ਖਰੀਦ ਸਕਦੇ ਨੇ, ਸਾਨੂੰ ਦੱਸਦੇ ਆ। ਪ੍ਰਮਾਣਿਤ ਜਿਹੜੇ ਬੀਜ ਹੁੰਦੇ ਆ, ਉਹ ਬੀਜੇ ਜਾਂਦੇ ਆ ਤੇ ਉਹ ਐਮ ਐਸ ਪੀ ਤੇ, ਜਿਵੇਂ ਸਾਡੀ ਪੈਡੀ ਦੀ ਫਸਲ ਹੈ ਔਰ ਵੀਟ ਦੀ, ਉਹ ਵਿਕਦੀ ਹੈ। ਇਸ ਲਈ ਕਈ ਵਾਰੀ ਥੋੜੀਆਂ ਮੋਟੀਆਂ ਮੁਸ਼ਕਲਾਂ ਵੀ ਆਉਂਦੀਆਂ ਰਹੀਆਂ। ਉਸ ਤੇ ਧਿਆਨ ਵਿੱਚ ਰੱਖਦਿਆਂ Punjab ਸਰਕਾਰ ਵੱਲੋਂ ਇੱਕ ਅਹਿਮ ਉਪਰਾਲਾ ਕੀਤਾ ਗਿਆ ਕਿ ਅਸੀਂ ਆਉਣ ਵਾਲੀਆਂ ਜੋ ਫਸਲਾਂ ਹੋਣਗੀਆਂ, ਉਹਨਾਂ ਦੇ ਸੰਭਾਲ ਲਈ, ਉਹਨਾਂ ਦੀ ਬਜਾਂਦ ਲਈ, ਉਹਨਾਂ ਦੇ ਵਿਕਣ ਲਈ ਪ੍ਰਬੰਧ ਆ ਜਿਹੜੇ ਸੁਚੱਜੇ ਢੰਗ ਨਾਲ ਕੀਤੇ ਜਾ ਸਕਣ। ਅੱਜ ਆਪਾਂ ਇਸੇ ਮਸਲੇ ਵਿੱਚ ਹੀ ਇੱਥੇ ਸਾਰੇ ਇਕੱਠੇ ਹੋਏ ਆ। ਮੇਰੇ ਨਾਲ ਬਹੁਤ ਸਤਿਕਾਰਯੋਗ ਮੰਤਰੀ ਸ਼੍ਰੀ ਲਾਲ ਚੰਦ ਜੀ ਕਟਾਰੂਚੱਕ, ਜਿਹੜੇ ਖੁਰਾਕ ਮੰਤਰੀ ਨੇ Punjab ਦੇ, ਸਾਰੇ ਇਸ ਨੂੰ ਸੰਭਾਲਦੇ ਨੇ। ਨਾਲ ਹੀ ਸਾਡੇ ਮਾਨਯੋਗ ਮੰਤਰੀ ਵਰਿੰਦਰ ਗੋਇਲ ਜੀ ਤੇ ਨਾਲ ਹੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ। ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਕਿ ਜਿਹੜੇ ਫਸਲਾਂ ਬੀਜੀਆਂ ਜਾਣ, ਉਹ ਪ੍ਰਮਾਣਿਤ ਬੀਜ ਕਿਸਾਨਾਂ ਲਈ ਪ੍ਰੋਵਾਈਡ ਕਰਵਾਏ ਜਾਣ ਔਰ ਉਹਨਾਂ ਤੇ ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਪ੍ਰੇਰਿਆ ਜਾਵੇ ਕਿ ਤਕਰੀਬਨ ਉਹਨਾਂ ਨੂੰ ਬੀਜਿਆ ਜਾਵੇ ਜਿਹੜੇ ਅਸੀਂ ਅੱਗੇ ਗਾਂਹ ਸਾਡੀ ਜਿਹੜੀ ਵਿਕਵਾਲੀ ਵੀ ਸੌਖੀ ਹੋ ਸਕਦੀ ਹੋਵੇ, ਪ੍ਰੋਕਿਉਰਮੈਂਟ ਵਿੱਚ ਔਖ ਨਾ ਆਵੇ। ਇਸ ਲਈ ਉਹਦੇ ਨਾਲ ਹੀ ਕਿ ਜਿਹੜੇ ਅਹਿਮ ਜਿਹੜਾ ਮੰਤਰਾਲਾ ਹੈ ਸਾਡਾ ਖੁਰਾਕ ਹੈ, ਇਹਦੇ ਮੰਤਰੀ ਸਾਹਿਬਾਂ ਮੰਤਰੀ ਸਾਹਿਬ ਲਾਲ ਚੰਦ ਜੀ ਹੈ, ਇਹ ਆਪਣੇ ਤੌਰ ਤੇ ਇਸ ਨੂੰ ਬਹੁਤ ਸੁਚਾਰੂ ਢੰਗ ਨਾਲ ਚਲਾਉਂਦੇ ਆ ਜਦੋਂ ਵੀ ਕੋਈ ਇਹੋ ਜਿਹੀਆਂ ਦਿੱਕਤਾਂ ਆਉਂਦੀਆਂ। ਪਰ ਫਿਰ ਵੀ ਸਾਨੂੰ ਰਲ ਮਿਲ ਕੇ ਸਾਡੇ ਮੰਤਰੀ ਸਾਹਿਬ ਗੋਇਲ ਸਾਹਿਬ, ਜਿਨ੍ਹਾਂ ਦਾ ਆਪਣੀ ਆੜ੍ਹਤ ਵੀ ਹੈ, ਸ਼ੈਲਰ ਕਾਰੋਬਾਰ ਵੀ ਹੈ, ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਜਿਨ੍ਹਾਂ ਨੇ ਟਰਾਂਸਪੋਰਟ ਦਾ ਮਹਿਕਮਾ ਹੈ, ਕਿਉਂਕਿ ਢੋਆ ਢਵਾਈ ਜਿਸ ਢੰਗ ਨਾਲ ਕਰਨੀ ਹੁੰਦੀ ਉਹ ਸਾਰਾ ਖਿਆਲ ਵਧੀਆ ਢੰਗ ਨਾਲ ਰੱਖਿਆ ਜਾ ਸਕੇ, ਜਿਹੜਾ ਸਮੇਂ ਤੋਂ ਪਹਿਲਾਂ ਉਹਦੀਆਂ ਤਿਆਰੀਆਂ ਵਧੀਆ ਵੱਖੋ ਵੱਖਰੇ ਤੌਰ ਤੇ ਜਿਹੜੇ ਕਰਦੇ ਸੀ, ਅਸੀਂ ਰਲ ਮਿਲ ਕੇ ਕਰਦੇ ਰਹੀਏ। ਜੇ ਕਿਸੇ ਨੂੰ ਕੋਈ ਇੱਕ ਦੂਸਰੇ ਪ੍ਰਤੀ ਗੱਲ ਦੱਸਣੀ ਹੋਵੇ, ਅਸੀਂ ਦੱਸ ਸਕਦੇ ਹਾਂ ਵੀ ਇਹ ਇਸ ਸਮੇਂ ਤੱਕ ਆ ਸਕਦੀ ਹੈ। ਇਸ ਲਈ ਇਹ ਕਮੇਟੀ ਬਣਾਈ ਗਈ ਹੈ ਤੇ ਸੈਂਟਰ ਸਰਕਾਰ ਨਾਲ ਵੀ ਸਮੇਂ-ਸਮੇਂ ਤੇ ਜਿਹੜੀਆਂ ਆਉਂਦੀਆਂ ਦਿੱਕਤਾਂ ਉਹਨੂੰ ਵੀ ਅਸੀਂ ਸਾਰੇ ਰਲ ਮਿਲ ਕੇ ਨਿਬੇੜਾ ਕਰ ਸਕੀਏ। ਜਿਹੜਾ ਵੱਡਾ ਸਮੱਸਿਆਵਾਂ ਉਲਝਣਾਂ ਆਉਂਦੀਆਂ ਉਹਨੂੰ ਅਸੀਂ ਬੈਠ ਕੇ ਕਰੀਏ। ਇਸ ਲਈ ਅੱਜ ਦੀ ਜਿਹੜੀ ਪਹਿਲੀ ਕਮੇਟੀ ਬਣਾਈ ਗਈ ਉਹਦੀ ਮੀਟਿੰਗ ਹੈ, ਫਾਰਮਲ ਮੀਟਿੰਗ ਹੀ ਹੁੰਦੀ ਹੈ ਪਹਿਲੀ ਵਾਰ, ਉਹਦੇ ਵਿੱਚ ਥੋੜ੍ਹੇ ਮੋਟੇ ਇਸ਼ੂ ਦੇਖੇ ਵੀ ਜਾਂਦੇ ਆ। ਜਿਵੇਂ ਕਿ ਸਾਨੂੰ ਜਿਹੜੀ ਪਹਿਲਾਂ ਸਪੇਸ ਦੀ ਆਏ ਵਾਰ ਬਹੁਤ ਵੱਡਾ ਜਿਹੜੀ ਦਿੱਕਤ ਆਉਂਦੀ ਹੈ, ਉਹ ਇਸ ਵਾਰ ਸਾਨੂੰ ਫੂਡ ਸਪਲਾਈ ਵੱਲੋਂ ਵੀ, ਫੂਡ ਕਾਰਪੋਰੇਸ਼ਨ ਵੱਲੋਂ ਵੀ ਇਹ ਇਨਸ਼ੋਰ ਕੀਤਾ ਗਿਆ, ਸੈਕਟਰੀ ਸਾਹਿਬ ਵੀ ਬੈਠੇ ਆ, ਤੇ ਜਿਹੜੀ ਅਸੀਂ ਇਕੱਤੀ ਜੁਲਾਈ ਤੱਕ ਇਹਨੂੰ ਸਾਰਾ ਨਿਬੇੜ ਲਵਾਂਗੇ। ਉਹਨਾਂ ਨੇ ਪੱਕਾ ਕੀਤਾ, ਜਿਸ ਨਾਲ ਕਿ ਦਸ ਲੱਖ ਮੀਟ੍ਰਿਕ ਟਨ ਪਰ ਮੰਥ ਉਹ ਨਾਲ ਚੱਕੀ ਜਾ ਰਹੀ ਹੈ, ਮੂਵਮੈਂਟ ਹੋ ਰਹੀ ਹੈ। ਤੋ ਇਸ ਲਈ ਅੱਜ ਦਾ ਜਿਹੜਾ ਇਹ ਹੈ, ਹੋਰ ਵੀ ਜਿਹੜੀਆਂ ਜਿਵੇਂ ਜਿਵੇਂ ਸਾਨੂੰ ਕੋਈ ਸਮੱਸਿਆ ਆਉਂਦੀ ਆ, ਅਸੀਂ ਆਪ ਵੀ ਦੀ ਰਲ ਕੇ ਔਰ ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਰਵਾਂਗੇ। ਮੈਂ ਮੰਤਰੀ ਜੀ ਲਾਲ ਚੰਦ ਜੀ ਹੋਰਾਂ ਨੂੰ ਹੱਥ।
ਮੈਂ ਸ਼ੁਕਰੀਆ, ਤੁਸੀਂ ਸਾਰੇ ਇੱਕ ਵਾਰ ਫੇਰ ਅ, ਸਾਡੀ ਪੀਸੀ ਨੂੰ ਕਵਰ ਕਰਨ ਲਈ ਆਏ ਹੋ। ਬੇਸਿਕਲੀ ਦੋ ਤਿੰਨ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਅ, ਖੁੱਡੀਆਂ ਸਾਹਿਬ ਨੇ ਸ਼ੇਅਰ ਕੀਤੀਆਂ। Punjab ਦੇ ਅੰਦਰ ਦੋ ਵੱਡੀਆਂ ਐਕਸਰਸਾਈਜ਼ ਹੁੰਦੀਆਂ ਨੇ ਪ੍ਰੋਕਿਉਰਮੈਂਟ ਨੂੰ ਲੈ ਕੇ, ਵੀਟ ਔਰ ਪੈਡੀ ਦਾ। ਇਹ ਬੜੇ ਬਿਗੇਸਟ ਸੀਜ਼ਨ ਨੇ ਅ, Punjab ਦੀ ਅ, ਧਰਤੀ ਦੇ ਉੱਤੇ, ਤੇ Punjab ਦੀ ਆਰਥਿਕਤਾ ਦਾ ਮੈਂ ਸਮਝਦਾ ਵੀ ਵੱਡਾ ਧੁਰਾ ਵੀ ਨੇ। ਸੋ ਅ, ਕਰੋੜਾਂ ਲੋਕ, ਚਾਹੇ ਉਹ ਕਿਸਾਨ ਨੇ, ਚਾਹੇ ਮਿਲਰ ਨੇ, ਚਾਹੇ ਆੜ੍ਹਤੀ ਨੇ, ਅ, ਚਾਹੇ ਮਜ਼ਦੂਰ ਨੇ, ਉਹ ਇਸ ਸੀਜ਼ਨ ਨਾਲ ਜੁੜੇ ਹੁੰਦੇ ਆ। ਸੋ ਜਿਨ੍ਹਾਂ ਦਿਨਾਂ 'ਚ ਸੀਜ਼ਨ Punjab 'ਚ ਚੱਲਦੇ ਆ, ਅ, ਉਹਨਾਂ ਦਿਨਾਂ ਦੇ ਅੰਦਰ ਅ, ਪੂਰੀ ਤਰ੍ਹਾਂ ਅ, ਸਮਰਪਿਤ ਹੋ ਕੇ ਫੂਡ ਸਪਲਾਈ ਮਹਿਕਮਾ ਹਰ ਸਾਲ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਦਾ, ਆਪਣੇ ਵੱਲੋਂ ਜੀ ਜਾਨ ਲਾ ਕੇ। ਸੋ ਅ, ਚੰਗੀ ਗੱਲ ਇਹ ਆ ਕਿ ਇਸ ਵਾਰ ਅਸੀਂ ਚਾਰ ਡਿਪਾਰਟਮੈਂਟ, ਚਾਰ ਮੰਤਰੀ ਸਾਹਿਬਾਨ, ਕਿਉਂਕਿ ਲੇਬਰ ਐਂਡ ਕਾਰਟੇਜ ਦੇ ਟੈਂਡਰ ਦੇ ਵਿੱਚ ਕਈ ਵਾਰੀ ਟਰਾਂਸਪੋਰਟ ਦੀ ਪ੍ਰੋਬਲਮ ਆਉਂਦੀ ਹੈ ਤੇ ਟਰਾਂਸਪੋਰਟ ਮੰਤਰੀ ਅ, ਭੁੱਲਰ ਸਾਹਿਬ ਵੀ ਸਾਡੇ ਨਾਲ ਹੋਣਗੇ। ਅ, ਖੁੱਡੀਆਂ ਸਾਹਿਬ ਕਿਉਂਕਿ ਖੇਤੀਬਾੜੀ ਮਹਿਕਮੇ ਨੂੰ ਚਲਾਉਂਦੇ ਆ, ਸੋ ਕਈ ਵਾਰ ਜਿਸ ਤਰ੍ਹਾਂ ਨਕਲੀ ਬੀਜ ਆ ਜਾਂਦੇ ਆ ਤੇ ਨਕਲੀ ਬੀਜਾਂ ਕਰਕੇ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਪਿੱਛੇ ਤੁਸੀਂ ਦੇਖਿਆ ਵੀ ਹੈ। ਸੋ ਇਹ ਵੀ ਇੱਕ ਸਾਨੂੰ ਸਮਝਦੇ ਆ ਵੀ ਸਾਡੀ ਇੱਕ ਅੱਛੀ ਕੋਆਰਡੀਨੇਸ਼ਨ ਬਣ ਗਈ ਆ। ਗੋਇਲ ਸਾਹਿਬ ਵੀ ਅ, ਸਾਡੇ ਇਸ ਕਮੇਟੀ ਦੇ ਨਾਲ ਨੇ। ਸੋ ਮੁੱਖ ਤੌਰ ਤੇ ਅ, Punjab ਦੇ ਅੰਦਰ ਇਸ ਸਾਲ ਆਉਣ ਵਾਲੇ ਸਮੇਂ 'ਚ ਇੱਕ ਸੌ ਪਚੱਤਰ ਤੋਂ ਇੱਕ ਸੌ ਅੱਸੀ ਲੱਖ ਐਮਟੀ ਜਿਹੜੀ ਉਹ ਅ, ਪੈਡੀ ਆਉਣ ਦੀ ਸੰਭਾਵਨਾ। ਉਹ ਤਾਂ ਮੌਸਮਾਂ ਕਰਕੇ ਕੋਈ ਦੋ ਚਾਰ ਲੱਖ ਐਮਟੀ ਤਾਂ ਠਾਂ ਚਲੇ ਜਾਵੇ, ਪਰ ਮੋਟੇ ਤੌਰ ਤੇ ਜਿੰਨਾ ਕੁ ਰਕਬਾ Punjab ਦੇ ਅੰਦਰ ਇੱਥੇ ਲਿਆਂਦਾ, ਉਹ ਇੱਕ ਸੌ ਪਚੱਤਰ ਤੋਂ ਅੱਸੀ ਲੱਖ ਐਮਟੀ ਜਿਹੜੀ ਆ ਉਹ ਆਊਗੀ ਤੇ ਅੰਦਾਜ਼ਨ ਉਹਦਾ ਇੱਕ ਸੌ ਵੀਹ ਲੱਖ ਐਮਟੀ ਰਾਈਸ ਜਿਹੜਾ Punjab 'ਚ ਬਣਦਾ। ਸੋ ਪਿਛਲੇ ਸਾਲ ਇੱਕ ਸੌ ਤਿਹੱਤਰ ਲੱਖ ਪੈਡੀ ਆਈ ਆ ਤੇ ਇੱਕ ਸੌ ਉੱਨੀ ਲੱਖ ਦੇ ਕਰੀਬ ਜਿਹੜਾ, ਸਤਾਰਾਂ ਲੱਖ ਸੋਰੀ, ਉਹ ਅ, ਰਾਈਸ Punjab 'ਚ ਅ, ਜਿਹੜਾ ਬਣਿਆ। ਸੋ ਅ, ਸੌ ਲੱਖ ਦੇ ਕਰੀਬ ਅਸੀਂ ਜਿਹੜੀ ਉਹ ਮਿਲਿੰਗ ਹੋ ਗਈ ਆ, ਸਤਾਰਾਂ ਕੁ ਲੱਖ ਰਹਿ ਗਈ ਆ। ਸੋ ਜਿਹੜਾ ਟੀਚਾ ਤੁਹਾਨੂੰ ਖੁੱਡੀਆਂ ਸਾਹਿਬ ਨੇ ਦੱਸਿਆ ਵੀ ਜੁਲਾਈ ਤੱਕ ਅਸੀਂ ਉਹ ਕੰਪਲੀਟ ਕਰ ਲੈਣਾ ਮਿਲਿੰਗ ਦਾ, ਅਸੀਂ ਮਿਲਰ ਸਾਡੇ ਵਿਹਲੇ ਹੋ ਜਾਣਗੇ, ਬਹੁਤ ਸਾਰੇ ਤਾਂ ਹੋ ਗਏ ਆ। ਸੋ ਇਸੇ ਤਰ੍ਹਾਂ ਸਾਡੀਆਂ ਕੋਸ਼ਿਸ਼ਾਂ ਨੇ ਵੀ ਅਗਲਾ ਸਾਲ ਜੇ ਤਰ੍ਹਾਂ ਐਰਕਾ ਜੀ ਜੁਲਾਈ 'ਚ ਕਰ ਰਹੇ ਹਾਂ, ਅਗਲਾ ਸਾਲ ਨੂੰ ਅਸੀਂ ਜੂਨ 'ਚ ਕੰਪਲੀਟ ਕਰੀਏ। ਸੋ ਅ, ਸਾਡੀ ਇਹੀ ਬੇਨਤੀ ਆ ਅ, ਕੇਂਦਰ ਸਰਕਾਰ ਨੂੰ, ਕਿਉਂਕਿ ਅਸੀਂ ਤਾਂ ਪ੍ਰੋਕਿਉਰਮੈਂਟ ਕਰਕੇ ਸੈਂਟਰ ਪੂਲ ਦੇ ਵਿੱਚ ਦਿੰਨੇ ਆ। ਸੋ ਅ, Punjab ਸਰਕਾਰ ਦੀ ਭੂਮਿਕਾ ਇਹੀ ਹੈ ਵੀ ਜਿੱਥੇ Punjab ਸਰਕਾਰ ਦੀਆਂ ਆਪਣੀਆਂ ਡਿਊਟੀਆਂ ਨੇ, ਉਹ ਅਸੀਂ ਜੀ ਜਾਨ ਲਾ ਕੇ ਨਿਭਾਉਂਦੇ ਆ। ਜਿਹੜੀਆਂ ਐਫਸੀਆਈ ਜਾਂ ਕੇਂਦਰ ਨਾਲ ਜੁੜੀਆਂ ਨੇ, ਉਹ ਅਸੀਂ ਹਮੇਸ਼ਾ ਹੀ ਅਪੇਖਸ਼ਾ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਉਹ ਵੀ ਅ, ਵੈਸੇ ਕਰਦੇ ਆ, ਪਿੱਛੇ ਵੀਟ ਚ ਅੱਛਾ ਉਹਨਾਂ ਨੇ ਮੂਵਮੈਂਟ ਦੇ ਵਿੱਚ ਜੋ ਯੋਗਦਾਨ ਪਾਇਆ, ਲੇਕਿਨ ਜਿੱਡੀ ਅ, ਵੱਡੀ ਇੱਥੇ ਰਾਈਸ ਅ, ਦੀ ਅ, ਪੈਦਾਵਾਰ ਆ, ਉਹਦੇ ਰਿਗਾਰਡਿੰਗ ਹਰ ਅ, ਮਹੀਨਾ ਦਸ ਤੋਂ ਬਾਰਾਂ ਲੱਖ ਐਮਟੀ ਜਿਹੜੀ ਹੈ ਇੱਥੋਂ ਮੂਵਮੈਂਟ ਦੀ ਲੋੜ ਹੈ। ਫਿਰ ਤੁਸੀਂ ਜਾ ਕੇ ਇਹਨੂੰ ਪੂਰੇ ਸਾਲ ਦੇ ਅੰਦਰ ਇੱਕ ਸੌ ਵੀਹ ਲੱਖ ਐਮਟੀ ਦੇ ਕਰੀਬ ਕੰਪਲੀਟ ਕਰ ਸਕਦੇ ਹੋ। ਸੋ ਸਾਡੀ ਹੰਬਲ ਰਿਕੁਐਸਟ ਉਹਨਾਂ ਨੂੰ ਅਸੀਂ ਅ, ਮਤਲਬ ਡਿਪਾਰਟਮੈਂਟ ਵੱਲੋਂ ਵੀ ਕਰਦੇ ਹਾਂ, ਉਸ ਤਰ੍ਹਾਂ ਵੀ ਕਰਾਂਗੇ। ਸੀਐਮ ਸਾਹਿਬ ਵੀ ਲਗਾਤਾਰ ਇਹਦੇ ਤੇ ਵਰਕ ਕਰਦੇ ਆ। ਸੋ ਸਾਡੀ ਮੰਗ ਹੈ ਵੀ ਦਸ ਤੋਂ ਬਾਰਾਂ ਲੱਖ ਐਮਟੀ ਉਹ ਵੀ ਅ, ਹਰ ਮਹੀਨੇ ਇਥੋਂ ਮੂਵਮੈਂਟ ਕਰਨ Punjab ਦੇ ਅੰਦਰੋਂ। ਦੂਸਰਾ, ਅਸੀਂ ਜਿਹੜਾ ਸਪੇਸ ਨੂੰ ਲੈ ਕੇ ਛਿਆਲੀ ਲੱਖ ਐਮਟੀ ਦਾ।
ਛਿਆਲੀ ਲੱਖ ਐਮਟੀ ਦੇ ਜਿਹੜੇ ਗੋਡਾਊਨ ਆ Punjab 'ਚ ਬਣਾਉਣ ਦੇ ਲਈ, ਉਹ ਅਸੀਂ ਡਿਪਾਰਟਮੈਂਟ ਵੱਲੋਂ, Punjab ਸਰਕਾਰ ਵੱਲੋਂ ਪੂਰੇ ਕੰਪਲੀਟ ਕਰਕੇ ਜਿਹੜੀ ਹਾਈ ਲੈਵਲ ਕਮੇਟੀ ਹੈ ਐਚ ਐਲ ਸੀ, ਉਹਨੂੰ ਅਸੀਂ ਭੇਜੇ ਹੋਏ ਆ। ਸੋ ਸਾਡੀ ਇਹ ਵੀ ਬੇਨਤੀ ਆ ਵੀ ਜਿਹੜੀ ਉਹ ਹਾਈ ਲੈਵਲ ਕਮੇਟੀ ਆ, ਉਹ ਉਹਦੇ ਉੱਤੇ ਜਲਦੀ ਪਹਿਲ ਕਦਮੀ ਕਰੇ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਗੋਡਾਊਨਾਂ ਦਾ ਨਿਰਮਾਣ ਕਰਕੇ Punjab ਦੇ ਅੰਦਰ ਪੱਕੇ ਤੌਰ ਤੇ ਸਮੇਸ ਦੀ ਸਮੱਸਿਆ, ਕਿਉਂਕਿ Punjab ਖੇਤੀਬਾੜੀ ਸਟੇਟ ਹੈਗਾ, ਸੋ ਪੱਕੇ ਤੌਰ ਤੇ ਉਹ ਹੱਲ ਹੋਵੇ। ਸੋ ਉਹਦੇ ਲਈ ਸਾਡੀ ਮੰਗ ਆ ਵੀ ਜਿਹੜਾ ਉਹ ਜਲਦੀ ਤੋਂ ਜਲਦੀ ਛਿਆਲੀ ਲੱਖ ਐਮਟੀ ਦਾ ਜਿਹੜਾ ਸਾਡੇ ਪ੍ਰਪੋਜ਼ਲ ਗਈਆਂ ਨੇ, ਉਹ ਉਹਨੂੰ ਨੇਪਰੇ ਚਾੜ੍ਹਨ ਸਾਡੀ ਮਦਦ ਕੀਤੀ ਜਾਵੇ। ਸੋ ਬਸ ਅਸੀਂ ਇਹ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ 'ਚ Punjab ਦੇ ਕਿਸਾਨਾਂ ਨੂੰ ਜ਼ਰੂਰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਮਤਲਬ ਚੜ੍ਹਦੀ ਕਲਾ 'ਚ ਰਹੋ। ਹਮੇਸ਼ਾ ਹੀ ਮਾਨ ਸਾਹਿਬ ਕਹਿੰਦੇ ਅਸੀਂ ਵੀ ਕੱਲਾ ਕੱਲਾ ਦਾਣਾ Punjab ਦੀ ਮੰਡੀ 'ਚ ਚੱਕਦੇ ਹਾਂ, ਪਰ ਜਿੰਨੀਆਂ ਵੀ ਫੈਕਲਟੀਜ਼ ਨੇ ਉਹ ਅਸੀਂ ਸਾਰੇ ਪੰਜਾਬੀ ਹਾਂ, ਮਿਲਰਸ ਵੀ ਆਪਣੇ ਨੇ, ਆੜ੍ਹਤੀ ਵੀ ਆਪਣੇ ਆ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਪੈਡੀ ਸੀਜ਼ਨ ਦੇ ਅੰਦਰ ਉਹ ਫਸਲ ਨੂੰ ਪਹਿਲੀ ਗੱਲ ਤੇ ਜਿਹੜੀਆਂ ਪ੍ਰਵਾਨਿਤ ਬੀਜ ਨੇ ਜਿਹੜੇ ਯੂਨੀਵਰਸਿਟੀ ਵੱਲੋਂ, ਉਹੀ ਉਹ ਬੀਜਣ ਤੇ ਪ੍ਰੋਪਰ ਢੰਗ ਨਾਲ ਮੰਡੀ ਚ ਆਵੇ। ਕੱਲਾ ਕੱਲਾ ਦਾਣਾ ਚੱਕਾਂਗੇ ਪੂਰਾ ਐਮਐਸ ਐਮਐਸਪੀ ਦੇ ਉੱਤੇ। ਤੇ ਜਿਸ ਤਰ੍ਹਾਂ ਚੌਵੀ ਚੌਵੀ ਘੰਟੇ ਦੇ ਵਿੱਚ ਅਸੀਂ ਰਿਕਾਰਡ ਬਣਾਇਆ Punjab ਦੇ ਅੰਦਰ ਉਹਨਾਂ ਦੇ ਪੈਸੇ ਖਾਤਿਆਂ 'ਚ ਪਾਉਣ ਦਾ, ਉਹਨੂੰ ਅਸੀਂ ਜਾਰੀ ਰੱਖਾਂਗੇ, ਸੋ ਹੋਰ ਬੈਟਰ ਅਸੀਂ ਕਰਾਂਗੇ। ਸੋ ਅਸੀਂ ਪੂਰੇ ਇੰਤਜ਼ਾਮ ਐਡਵਾਂਸ ਤੁਰ ਪਏ ਹਾਂ। ਸੋ ਮੈਨੂੰ ਲੱਗਦਾ ਕਿ ਅਸੀਂ ਇਹ ਵੀ ਸੀਜ਼ਨ Punjab ਦੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਫੈਕਲਟੀਆਂ ਨੇ, ਚਾਹੇ ਮਿਲਰ ਹੈ, ਆੜ੍ਹਤੀ ਨੇ, ਮਜ਼ਦੂਰ ਨੇ, ਅਸੀਂ ਉਹਨਾਂ ਦੇ ਹਿੱਤ ਦੀ ਪੂਰੀ ਤਰ੍ਹਾਂ ਸੁਰੱਖਿਆ ਕਰਾਂਗੇ ਔਰ ਉਹਨਾਂ ਤੋਂ ਵੀ ਅਪੇਖਸ਼ਾ ਕਰਦੇ ਹਾਂ ਵੀ ਜੋ ਸਾਡੀਆਂ ਵੀ ਲੋੜਾਂ ਨੇ ਕਿ ਮੋਇਸਚਰ ਜ਼ਿਆਦਾ ਨਾ ਹੋਵੇ, ਮਤਲਬ ਪ੍ਰੋਪਰ ਮੰਡੀ ਚ ਆ ਜਾਵੇ। ਸੋ ਐਮਐਸਪੀ ਦੇ ਉੱਤੇ ਕੱਲਾ ਕੱਲਾ ਦਾਣਾ ਚੱਕਾਂਗੇ, ਪੂਰੀਆਂ ਤਿਆਰੀਆਂ ਆ। ਸੋ ਅਸੀਂ ਅੱਗੇ ਨਾਲੋਂ ਐਡਵਾਂਸ ਤੁਰ ਪਏ ਆ। ਸੋ ਮੈਨੂੰ ਚੰਗਾ ਹੈ ਵੀ ਸਾਡੇ ਮੇਰੇ ਚਾਰ ਕੁਲੀਗ ਹੋਰ ਸਾਥੀ ਤਿੰਨ ਮੇਰੇ ਨਾਲ, ਅਸੀਂ ਇਸ ਸੀਜ਼ਨ ਨੂੰ ਹੋਰ ਬੈਟਰ ਕਰਨ ਦੇ ਲਈ ਪੂਰੀ ਜਿੰਦ ਜਾਨ ਲਾਵਾਂਗੇ, ਇਹ ਅਸੀਂ ਅਪੀਲ ਕਰਦੇ।